ਫਗਵਾੜਾ ਦੇ ਮਹੱਲਾ ਮੋਤੀ ਬਾਜ਼ਾਰ ਵਿਖੇ ਸਥਿਤ ਸੂਦਾ ਮਹੱਲੇ ਵਿੱਚ ਉਸ ਸਮੇਂ ਹਫੜਾ ਤਫੜੀ ਮਚ ਗਈ, ਜਦੋਂ ਦੱਸਣ ਮੁਤਾਬਕ ਬਿਜਲੀ ਦੇ ਸ਼ਾਰਟ ਸਰਕਟ ਨਾਲ ਇੱਕ ਮਕਾਨ ਦੀ ਦੂਸਰੀ ਮੰਜ਼ਲ ਦੇ ਕਮਰੇ ਨੂੰ ਅੱਗ ਲੱਗ ਗਈ। ਇਸ ਅੱਗ ਲੱਗਣ ਨਾਲ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਮਕਾਨ ਦੇ ਮਾਲਿਕ ਗੁਲਸ਼ਨ ਮਨਚੰਦਾ ਨੇ ਦੱਸਿਆ ਕਿ ਉਹਨਾਂ ਨੂੰ ਗੁਆਂਢੀਆਂ ਦਾ ਫੋਨ ਆਇਆ ਸੀ ਕਿ ਉਹਨਾਂ ਦੇ ਮਕਾਨ ਨੂੰ ਅੱਗ ਲੱਗੀ ਹੋਈ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਅੱਗ ਕਾਫੀ ਜ਼ਿਆਦਾ ਸੀ ਤੇ ਉਹਨਾਂ ਤੁਰੰਤ ਹੀ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਫਗਵਾੜਾ ਦੀ ਟੀਮ ਨੂੰ ਦਿੱਤੀ, ਜਿਨ੍ਹਾਂ ਨੇ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਰਾਹਤ ਦੀ ਗੱਲ ਇਹ ਰਹੀ ਕਿ ਇਸ ਅੱਗ ਨਾਲ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਜਦਕਿ ਕਮਰੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ।
ਗੁਲਸ਼ਨ ਮਨਚੰਦਾ।
ਹਾਂਜੀ ਸਰ, ਕੀ ਮਾਮਲਾ ਕੀ ਹੈ? ਅੱਗ ਲੱਗਣ ਦਾ ਕਾਰਨ ਕੀ ਆ?
ਸਾਨੂੰ ਤਾਂ ਗੁਆਂਢੀਆਂ ਦਾ ਫੋਨ ਗਿਆ, ਸ਼ੋਰਟ ਸਰਕਟ ਜਿਹਾ ਹੋਇਆ, ਇੱਕ ਕਮਰੇ 'ਚ ਹੀ ਲੱਗੀ ਅੱਗ।
ਹਾਂਜੀ, ਕੋਈ ਨੁਕਸਾਨ ਵਗੈਰਾ?
ਤੇ ਫਾਇਰ ਬ੍ਰਿਗੇਡ ਨੂੰ ਨਾ, ਹੁਣ ਕਮਰਾ ਨੂੰ ਅੱਗ ਲੱਗ ਗਈ ਹੈ।
ਹਾਂ, ਤੇ ਫਾਇਰ ਬ੍ਰਿਗੇਡ ਨੂੰ ਕਿਹਾ?
ਇੱਧਰ ਕੋਈ ਹੈ ਨਹੀਂ ਸੀ ਖਾਸ ਕੁਛ। ਹੈ ਜੀ?
ਫਾਇਰ ਬ੍ਰਿਗੇਡ ਗੱਡੀ ਆਈ ਆ?
ਹਾਂ, ਫਾਇਰ ਬ੍ਰਿਗੇਡ ਨੂੰ ਫੋਨ ਕਰਤਾ ਸੀਗਾ, ਉਹ ਆ ਗਏ ਹੈਗੇ, ਜਲਦੀ ਆ ਗਏ ਆ।
ਹਾਂ,
ਠੀਕ ਹੈ, ਪਰਮਾਤਮਾ ਦੀ ਦਇਆ ਨਾਲ ਬਚਾਅ ਹੋ ਗਿਆ।
ਉਧਰ ਇਸ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਮੁਲਾਜ਼ਮਾਂ ਨੇ ਦੱਸਿਆ ਕਿ ਇਸ ਅੱਗ ਤੇ ਕਾਬੂ ਪਾ ਲਿਆ ਗਿਆ ਹੈ, ਜਦਕਿ ਅੱਗ ਲੱਗਣ ਨਾਲ ਕਮਰੇ ਵਿੱਚ ਪਿਆ ਸਾਰਾ ਸਮਾਨ ਸੜ ਗਿਆ।
ਅੱਜ ਫਾਇਰ ਬ੍ਰਿਗੇਡ ਫਗਵਾੜਾ ਤੇ ਸਵੇਰੇ 10:08 ਤੇ ਕਾਲ ਆਈ ਸੀਗੀ ਕਿ ਮੋਤੀ ਬਾਜ਼ਾਰ ਸੂਦਾ ਮਹੱਲਾ ਘਰ ਦੇ ਵਿੱਚ ਅੱਗ ਲੱਗ ਗਈ ਆ, ਗੱਡੀ ਭੇਜੀ ਜਾਵੇ। ਅਸੀਂ ਮੌਕੇ ਤੇ ਸਾਡਾ ਫਾਇਰ ਟੈਂਡਰ ਵਿਦ ਸਟਾਫ ਸਾਰਾ ਆ ਕੇ ਦੇਖਿਆ, ਉੱਪਰ ਕਮਰੇ ਦੇ ਵਿੱਚ ਫਸਟ ਫਲੋਰ ਤੇ ਪਿਆ ਸਾਰਾ ਸਮਾਨ, ਅੱਗ ਲੱਗੀ ਪਈ ਆ ਉਹਨੂੰ, ਤੇ ਫਾਇਰ ਬ੍ਰਿਗੇਡ ਵੱਲੋਂ ਮੌਕੇ ਤੇ ਪਾਣੀ ਮਾਰ ਕੇ ਤੇ ਅੱਗ ਤੇ ਕਾਬੂ ਪਾਇਆ।
ਇਹ ਸਰ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਕਮਰੇ 'ਚ ਜਿੰਨਾ ਸਮਾਨ ਪਿਆ ਸੀ ਸਾਰਾ ਸੜ ਗਿਆ ਜੀ।
ਇਹ ਕਿਸ ਨਾਂ ਦੇ ਉੱਪਰ ਆ ਜੀ ਮਕਾਨ ਜਿਹਦੇ ਅੱਗ ਲੱਗੀ ਆ?
ਮਕਾਨ ਮਾਲਕ ਦਾ ਨਾਮ ਗੁਲਸ਼ਨ ਮਨਚੰਦਾ, ਹਰੀਸ਼ ਮਨਚੰਦਾ ਜੀ।
ਤੇ ਮਤਲਬ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਲੱਗੀਆਂ ਸਰ?
ਇੱਕ ਫਾਇਰ ਟੈਂਡਰ ਨਾਲ ਅੱਗ ਤੇ ਕਾਬੂ ਪਾ ਲਿਆ।
ਫਗਵਾੜਾ ਦੇ ਮਹੱਲਾ ਮੋਤੀ ਬਾਜ਼ਾਰ ਵਿਖੇ ਸਥਿਤ ਸੂਦਾ ਮਹੱਲੇ ਵਿੱਚ ਉਸ ਸਮੇਂ ਹਫੜਾ ਤਫੜੀ ਮਚ ਗਈ, ਜਦੋਂ ਦੱਸਣ ਮੁਤਾਬਕ ਬਿਜਲੀ ਦੇ ਸ਼ਾਰਟ ਸਰਕਟ ਨਾਲ ਇੱਕ ਮਕਾਨ ਦੀ ਦੂਸਰੀ ਮੰਜ਼ਲ ਦੇ ਕਮਰੇ ਨੂੰ ਅੱਗ ਲੱਗ ਗਈ। ਇਸ ਅੱਗ ਲੱਗਣ ਨਾਲ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਮਕਾਨ ਦੇ ਮਾਲਿਕ ਗੁਲਸ਼ਨ ਮਨਚੰਦਾ ਨੇ ਦੱਸਿਆ ਕਿ ਉਹਨਾਂ ਨੂੰ ਗੁਆਂਢੀਆਂ ਦਾ ਫੋਨ ਆਇਆ ਸੀ ਕਿ ਉਹਨਾਂ ਦੇ ਮਕਾਨ ਨੂੰ ਅੱਗ ਲੱਗੀ ਹੋਈ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਅੱਗ ਕਾਫੀ ਜ਼ਿਆਦਾ ਸੀ ਤੇ ਉਹਨਾਂ ਤੁਰੰਤ ਹੀ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਫਗਵਾੜਾ ਦੀ ਟੀਮ ਨੂੰ ਦਿੱਤੀ, ਜਿਨ੍ਹਾਂ ਨੇ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਰਾਹਤ ਦੀ ਗੱਲ ਇਹ ਰਹੀ ਕਿ ਇਸ ਅੱਗ ਨਾਲ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਜਦਕਿ ਕਮਰੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉਧਰ ਇਸ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਮੁਲਾਜ਼ਮਾਂ ਨੇ ਦੱਸਿਆ ਕਿ ਇਸ ਅੱਗ ਤੇ ਕਾਬੂ ਪਾ ਲਿਆ ਗਿਆ ਹੈ, ਜਦਕਿ ਅੱਗ ਲੱਗਣ ਨਾਲ ਕਮਰੇ ਵਿੱਚ ਪਿਆ ਸਾਰਾ ਸਮਾਨ ਸੜ ਗਿਆ।